ਅੱਜ ਨਗਰ ਕੌਂਸਲ ਜਲਾਲਾਬਾਦ ਵੱਲੋਂ ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਜਲਾਲਾਬਾਦ ਦੇ ਸਹਿਯੋਗ ਨਾਲ ਸਵੱਛ ਭਾਰਤ ਮਿਸ਼ਨ ਤਹਿਤ ਪਲਾਸਟਿਕ ਮੁਕਤ ਅਭਿਆਨ ਚਲਾਇਆ ਗਿਆ।
ਪਲਾਸਟਿਕ ਹਟਾਓ, ਦੇਸ਼ ਬਚਾਓ! ਪਲਾਸਟਿਕ ਹਟਾਓ, ਦੇਸ਼ ਬਚਾਓ!
ਇਹ ਅਭਿਆਨ ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਹੁੰਦਾ ਹੋਇਆ ਲੋਕਾਂ ਨੂੰ ਜਾਗਰੂਕ ਕਰ ਰਿਹਾ ਸੀ। ਇਸ ਮੌਕੇ ਤੇ ਬੋਲਦਿਆਂ ਸ਼ਿਵਾਲਿਕ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਮੈਡਮ ਕੁਲਦੀਪ ਕੌਰ ਨੇ ਦੱਸਿਆ ਹੈ ਕਿ ਵਾਤਾਵਰਣ ਨੂੰ ਬਚਾਉਣ ਲਈ ਪੋਲੀਥੀਨ ਬੰਦ ਕਰਨਾ ਬਹੁਤ ਜ਼ਰੂਰੀ ਹੈ। ਅੱਜ ਸਾਡੇ ਵੱਲੋਂ ਨਗਰ ਕੌਂਸਲ ਦੀ ਟੀਮ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਸਰਕਾਰ ਦੀ ਹਦਾਇਤਾਂ ਮੁਤਾਬਿਕ ਜੋ ਵੀ ਪਲਾਸਟਿਕ ਤੋਂ ਬਣੀਆਂ ਵਸਤੂਆਂ ਨੂੰ ਵਰਤੋਂ ਵਿੱਚ ਲਿਆਉਣਾ ਮਨੁੱਖੀ ਸਰੀਰ ਲਈ ਹਾਨੀਕਾਰਕ ਹੈ ਤੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਨਾ ਸਾਡਾ ਮੁੱਖ ਮਕਸਦ ਹੈ।
ਸਾਨੂੰ ਇਹ ਬਹੁਤ ਜ਼ਰੂਰੀ ਹੈ ਆਪਣੇ ਵਾਤਾਵਰਣ ਨੂੰ ਬਚਾਉਣ ਦੇ ਲਈ ਕਿ ਪੋਲੀਥੀਨ ਨੂੰ ਬੰਦ ਕਰੀਏ। ਪਹਿਲਾਂ ਵੀ ਅਸੀਂ ਦੋ ਚਾਰ ਵਾਰ ਇਹ ਰੈਲੀਜ਼ ਕਰ ਚੁੱਕੇ ਹਾਂ ਕਿ ਬੱਚੇ ਨੋ ਪੋਲੀਥੀਨ ਯੂਜ਼ ਦੇ ਉੱਪਰ। ਹੁਣ ਇਹਨਾਂ ਦੀ ਨਗਰ ਕੌਂਸਲ ਦੀ ਟੀਮ ਦੇ ਸਾਥ ਦੇ ਨਾਲ ਅਸੀਂ ਦੁਬਾਰਾ ਇਹ ਦੁਕਾਨਦਾਰਾਂ ਨੂੰ, ਸਾਰੇ ਸ਼ਹਿਰ ਨੂੰ ਆਗਾਹ ਕਰਨਾ ਚਾਹੁੰਦੇ ਹਾਂ ਕਿ ਪੋਲੀਥੀਨ ਦਾ ਪ੍ਰਯੋਗ ਨਾ ਕੀਤਾ ਜਾਵੇ, ਕਿਉਂਕਿ ਇੱਕ ਸਵੱਛ ਵਾਤਾਵਰਣ ਸਾਨੂੰ ਚਾਹੀਦਾ ਹੈ ਸਾਡੇ ਦੇਸ਼ ਨੂੰ। ਉਸ ਲਈ ਅਸੀਂ ਵਾਰ-ਵਾਰ ਇਹ ਸੰਦੇਸ਼ ਦਿੰਦੇ ਹਾਂ ਕਿ ਪੋਲੀਥੀਨ ਦਾ ਯੂਜ਼ ਨਾ ਕੀਤਾ। ਬੱਚਿਆਂ ਤੋਂ, ਛੋਟੇ ਬੱਚਿਆਂ ਤੋਂ, ਬੱਚਿਆਂ ਨੂੰ ਵੀ ਇਹਨਾਂ ਵੱਲੋਂ ਵੀ ਬੈਗ ਦਿੱਤੇ ਜਾ ਰਹੇ ਆ ਟੀਚਰਸ ਨੂੰ ਕੱਪੜੇ ਦੇ, ਕਿ ਉਹ ਆਪਣੀ ਸਬਜ਼ੀ ਲੈਣ ਲਈ, ਫਰੂਟ ਲੈਣ ਲਈ, ਜੋ ਵੀ ਹੈ, ਇਸ ਲਈ ਇਹ ਵਾਲੇ ਥੈਲੇ ਲੈ ਕੇ ਜਾਣ, ਪੋਲੀਥੀਨ ਨਾ ਯੂਜ਼ ਕਰਨ। ਸਭ ਤੋਂ ਪਹਿਲਾਂ ਇਹਨਾਂ ਦੀ ਸ਼ੁਰੂਆਤ ਬੱਚਿਆਂ ਤੋਂ, ਉਹਨਾਂ ਦੇ ਘਰਾਂ ਤੋਂ ਤੇ ਫਿਰ ਮਾਰਕੀਟ ਤੋਂ ਤੇ ਫਿਰ ਸਾਰਿਆਂ ਤੋਂ ਕੀਤੀ।
ਇਹ ਸਰਕਾਰ ਵੱਲੋਂ ਜਿਹੜੇ ਸਿੰਗਲ ਯੂਜ਼ ਪਲਾਸਟਿਕ ਹੈ ਜਿਹੜਾ ਅਮ, ਅ, ਮਨੁੱਖੀ ਸਰੀਰ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈਗਾ, ਜਿਵੇਂ ਕਿ ਜਿਹਦੇ ਵਿੱਚ ਆਪਾਂ ਖਾਣਾ ਖਾਣ ਵਾਲੇ ਬਰਤਨ ਆ ਜਾਂਦੇ ਨੇ, ਸਟ੍ਰੋ ਹੋ ਗਈ, ਚਮਚ ਹੋ ਗਿਆ, ਗਲਾਸ, ਥਾਲੀ, ਪਲੇਟ ਵਗੈਰਾ ਪਲਾਸਟਿਕ ਔਰ ਥਰਮੋਕੋਲ ਦੇ, ਉਹ ਸਰਕਾਰ ਨੇ ਸੋਲਿਡ ਵੇਸਟ ਮੈਨੇਜਮੈਂਟ ਰੂਲ ਦੇ ਅਕੋਰਡਿੰਗ ਬੰਦ ਕੀਤੇ ਆ ਪੂਰ- ਪੂਰਨ ਤੌਰ ਤੇ ਪੂਰੀ ਇੰਡੀਆ ਦੇ ਵਿੱਚ। ਔਰ ਉਹਨੂੰ ਸਮਝਾਉਣ ਦੇ ਲਈ ਅਸੀਂ ਇੱਕ ਤਾਂ ਸੈਮੀਨਾਰ ਕੀਤਾ ਹੈਗਾ, ਲਗਭਗ ਘੰਟੇ ਦਾ ਇੱਕ ਸੈਮੀਨਾਰ ਸੀਗਾ, ਪਲੱਸ ਵਨ ਔਰ ਨਾਈਨਥ ਦੇ ਸਟੂਡੈਂਟ ਸੀਗੇ ਉਹਨਾਂ ਨਾਲ। ਔਰ ਉਸ ਤੋਂ ਬਾਅਦ ਹੁਣ ਜਿਹੜੇ ਆ ਸਟੂਡੈਂਟ ਹੈ, ਸ਼ਿਵਾਲਿਕ ਪਬਲਿਕ ਸਕੂਲ ਹੈ, ਉਹਦੇ senior secondary school, Shivalik senior secondary school, ਉਹ ਸਟੂਡੈਂਟ ਅਸੀਂ ਜਾ ਰਹੇ ਹਾਂ, ਸਟੂਡੈਂਟਾਂ ਨਾਲ ਮਿਲ ਕੇ ਨਗਰ ਕੌਂਸਲ ਦੀ ਟੀਮ ਹੈ ਔਰ ਦੁਕਾਨਦਾਰਾਂ ਨੂੰ ਅਵੇਅਰ ਕਰਨ ਜਾ ਰਹੇ ਹਾਂ ਕਿ ਸਿੰਗਲ ਯੂਜ਼ ਪਲਾਸਟਿਕ ਹੈ, ਉਹ ਬਹੁਤ ਹਾਰਮਫੁਲ ਹੈ, ਉਹਨੂੰ ਵਰਤੋਂ ਜਿਹੜੇ ਹੈਗਾ ਬੰਦ ਕਰੋ। ਔਰ ਇਹਦਾ ਚਲਾਨ ਵੀ ਹੈ, ਪਿਛਲੇ ਸਮੇਂ ਦੇ ਵਿੱਚ ਕਾਫੀ ਚਲਾਨ ਹੋਏ ਵੀ ਹੈ। ਪਹਿਲਾਂ ਵੀ ਗਰਲਸ ਸਕੂਲ ਦੇ ਵਿੱਚ, ਬॉयਜ਼ ਸਕੂਲ ਦੇ ਵਿੱਚ ਲਗਭਗ ਕਾਫੀ ਸਮੇਂ ਤੋਂ ਜਿਹੜਾ ਉਹ ਚੱਲ ਰਿਹਾ ਆ, ਬॉयਜ਼ ਸਕੂਲ, ਗਰਲਸ ਸਕੂਲ ਔਰ ਹੋਰ ਸਕੂਲਾਂ ਦੇ ਵਿੱਚ ਵੀ, ਮਾਰਕੀਟ ਦੇ ਵਿੱਚ ਵੀ ਅਸੀਂ ਰੈਲੀਆਂ ਪਹਿਲਾਂ ਵੀ ਕੱਢ ਚੁੱਕੇ ਹਾਂ, ਚਾਹੇ ਉਹ ਅਸੀਂ ਆਪਣੇ ਐਮਸੀਜ਼ ਦੇ ਨਾਲ ਜਾਂ ਸਟੂਡੈਂਟਸ ਦੇ ਨਾਲ ਅਸੀਂ ਰੈਲੀਆਂ ਜਿਹੜੀਆਂ, ਈਵਨ ਦੋ ਅਕਤੂਬਰ ਨੂੰ ਅਹ, ਜਿਹੜੇ ਸਾਡੇ ਨਾਲ ਬੀਐਸਐਫ ਦੀ ਟੀਮ ਵੀ ਆਈ ਸੀਗੀ, ਅਸੀਂ ਪੂਰੇ ਸ਼ਹਿਰ ਨੂੰ ਅਵੇਅਰ ਕੀਤਾ, ਨਿਊਜ਼ 'ਚ ਵੀ ਆਇਆ ਸੀਗਾ।